ਰਜਿੰਦਰਾ ਹਸਪਤਾਲ ਵਿੱਚ VIP ਸਹੂਲਤਾਂ ਦਾ ਆਨੰਦ ਮਾਣ ਰਹੇ Aam Aadmi Party ਦੇ MLA jaswant singh gajjan majra ਦੇ ਮਾਮਲੇ ਦੇ ਵਿੱਚ ਹੁਣ ਨਵੀਂ ਕਾਰਵਾਈ ਸਾਹਮਣੇ ਆਈ ਹੈ। ਦੱਸ ਦਈਏ ਕਿ ਹੁਣ ਰਜਿੰਦਰਾ ਹਸਪਤਾਲ ਦੇ ਪ੍ਰਸ਼ਾਸਨ ਦੇ ਵੱਲੋਂ ਤਿੰਨ ਮੈਂਬਰੀ ਪੈਨਲ ਦਾ ਗਠਨ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਪਤਾ ਕਰੇਗਾ ਕਿ ਉਸ ਨੂੰ ਕਿ MLA ਨੂੰ, jaswant singh gajjan majra ਨੂੰ ਹਸਪਤਾਲ ਦੇ ਵਿੱਚ ਰੱਖਣ ਦੀ ਜ਼ਰੂਰਤ ਹੈ ਜਾਂ ਨਹੀਂ। ਇਹ ਕਾਰਵਾਈ ਉਸ ਸਮੇਂ ਹੋਈ ਹੈ ਜਦੋਂ ਖਬਰਾਂ ਨਸ਼ਰ ਹੋਈਆਂ ਸੀ ਕਿ Aam Aadmi Party ਦੇ ਅਮਰਗੜ੍ਹ ਤੋਂ ਪਹਿਲੀ ਵਾਰ ਵਿਧਾਇਕ ਬਣੇ jaswant singh gajjan majra, ਜੋ ਕਿ 40 ਕਰੋੜ ਰੁਪਏ ਦੇ ਫਰਾਡ ਮਾਮਲੇ ਦੇ ਵਿੱਚ ਈਡੀ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ। 6 ਨਵੰਬਰ 2023 ਨੂੰ ਉਹਨਾਂ ਵੱਲੋਂ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਉਹ ਆਪਣੇ ਇਲਾਜ ਲਈ, ਜੇਕਰ ਗੱਲ ਕਰੀਏ ਮਈ ਮਹੀਨੇ ਦੇ ਵਿੱਚ ਆਪਣੇ ਇਲਾਜ ਦੇ ਲਈ 11 ਮਈ ਨੂੰ ਇਲਾਜ ਲਈ ਰਜਿੰਦਰਾ ਹਸਪਤਾਲ ਪਹੁੰਚੇ ਸੀ, ਜਿੱਥੋਂ ਕਿ ਉਹ ਲਗਾਤਾਰ VIP treatment ਲੈ ਰਹੇ ਸੀ ਅਤੇ ਏਸੀ ਵਰਗੀਆਂ ਸਹੂਲਤਾਂ ਦਾ ਆਨੰਦ ਮਾਣ ਰਹੇ ਸੀ। ਖਬਰਾਂ ਨਸ਼ਰ ਹੋਣ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਤਿੰਨ ਮੈਂਬਰੀ ਪੈਨਲ ਦੀ ਹੈ ਜਿਹੜੀ ਉਹ ਗਠਨ ਕਰ ਦਿੱਤਾ ਗਿਆ, ਜਿਹੜਾ ਕਿ ਹੁਣ ਇਹ ਪਤਾ ਲਗਾਏਗਾ ਕਿ MLA ਨੂੰ ਹਸਪਤਾਲ ਦੇ ਵਿੱਚ ਰੱਖਣ ਦੀ ਜ਼ਰੂਰਤ ਹੈ ਜਾਂ ਫਿਰ ਨਹੀਂ। ਸੋ ਲਗਾਤਾਰ ਇਹ ਖਬਰਾਂ ਨਸ਼ਰ ਹੋਈ ਤੇ ਇਸ ਤੋਂ ਬਾਅਦ ਜਿੱਥੇ ਇਹ ਪੈਨਲ ਹੁਣ ਇਸ ਮਾਮਲੇ ਦੀ ਜਾਂਚ ਕਰੇਗਾ, ਇਸ ਮਾਮਲੇ ਦਾ ਪਤਾ ਲਗਾਏਗਾ, ਉੱਥੇ ਹੀ ਨਵੀਆਂ ਇੰਸਟਰਕਸ਼ਨਸ ਨੇ ਜਿਹੜੀਆਂ ਉਹ ਵੀ ਲਾਗੂ ਕਰ ਦਿੱਤੀਆਂ ਗਈਆਂ ਨੇ, ਜਿਸ ਵਿੱਚ ਹਸਪਤਾਲ ਪ੍ਰਸ਼ਾਸਨ ਨੇ ਕਿਹਾ ਕਿ ਇਸ ਤੋਂ ਬਾਅਦ ਡਾਕਟਰ ਨੂੰ ਕਿਸੇ ਵੀ ਕੈਦੀ ਨੂੰ ਦਾਖਲ ਕਰਨ ਲਈ ਬੋਰਡ ਦੀ ਸਿਫਾਰਿਸ਼ ਲੈਣੀ ਪਵੇਗੀ। ਇਸ ਤੋਂ ਇਲਾਵਾ ਕਿਸੇ ਵੀ ਕੈਦੀ ਨੂੰ ਡਾਕਟਰਾਂ ਦੇ ਬੋਰਡ ਦੀ ਮਨਜ਼ੂਰੀ ਤੋਂ ਬਿਨਾਂ ਦਾਖਲੇ ਨੂੰ 7 ਦਿਨਾਂ ਤੋਂ ਵੱਧ ਨਹੀਂ ਵਧਾਉਣ ਦਿੱਤਾ ਜਾਵੇਗਾ। ਤੇ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਿਹਾ ਕਿ ਜੇਕਰ ਕੋਈ ਰੈਫਰ ਹੋ ਕੇ, ਜੇਲ੍ਹ ਦੇ ਵਿੱਚੋਂ ਰੈਫਰ ਹੋ ਕੇ ਕੈਦੀ ਜਾਂ ਹਵਾਲਾਤੀ ਹਸਪਤਾਲ ਦੇ ਵਿੱਚ ਪਹੁੰਚਦਾ ਹੈ ਤਾਂ ਉਸ ਨੂੰ ਕਿਸੇ ਤਰ੍ਹਾਂ ਦੀ VIP ਸਹੂਲਤ ਨਹੀਂ ਦਿੱਤੀ ਜਾਏਗੀ, ਜਿਸ ਤਰ੍ਹਾਂ ਕਿ ਗੱਜਣ ਮਾਜਰੇ ਦੇ ਮਾਮਲੇ ਦੇ ਵਿੱਚ ਹੋ ਰਿਹਾ ਸੀ। ਉਹਨਾਂ ਨੂੰ ਕੈਦੀ ਵਾਰਡ ਦੇ ਵਿੱਚ ਰੱਖਿਆ ਜਾਏਗਾ, ਜਿੱਥੇ ਕੋਈ ਕੂਲਰ ਏਸੀ ਨਹੀਂ ਹੋਏਗਾ, ਸਿਰਫ ਔਰ ਸਿਰਫ ਪੱਖਾ ਹੋਏਗਾ। ਇਹ ਜਿਹੜੀਆਂ ਨਵੀਆਂ ਇੰਸਟਰਕਸ਼ਨਸ ਨੇ, ਨਵੀਆਂ ਹਦਾਇਤਾਂ ਨੇ, ਉਹਨਾਂ ਦੇ ਵਿੱਚ ਕਹਿੰਦਾ ਹੋਇਆ ਹਸਪਤਾਲ ਪ੍ਰਸ਼ਾਸਨ ਸਾਹਮਣੇ ਆਇਆ। ਤੇ ਨਾਲ ਹੀ ਨਾਲ ਦੱਸ ਦਈਏ ਵੀ ਜੇਕਰ ਕਿਸੇ ਵੀ ਕੈਦੀ ਨੂੰ ਡਾਕਟਰਾਂ ਦੇ ਬੋਰਡ ਦੀ ਮਨਜ਼ੂਰੀ ਤੋਂ ਬਿਨਾਂ 7 ਦਿਨਾਂ ਤੋਂ ਵੱਧ ਸਮੇਂ ਲਈ ਹਸਪਤਾਲ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਤਾਂ ਵਿਭਾਗ ਦਾ ਮੁਖੀ ਜਿੱਥੇ ਕੈਦੀ ਨੂੰ ਦਾਖਲ ਕੀਤਾ ਗਿਆ ਹੈ ਇਸ ਲਈ ਪੂਰੀ ਤਰੀਕੇ ਦੇ ਨਾਲ ਜ਼ਿੰਮੇਵਾਰ ਹੋਏਗਾ। ਇਹ ਮੈਡੀਕਲ ਸੁਪਰਡੈਂਟ ਦੁਆਰਾ ਉਹ ਨਵੇਂ ਨਿਰਦੇਸ਼ ਨੇ ਜਿਹੜੇ ਹੁਣ ਲਾਗੂ ਕੀਤੇ ਜਾਏ ਨੇ। ਦੱਸ ਦਈਏ ਕਿ Aam Aadmi Party ਦੇ ਹਲਕਾ ਅਮਰਗੜ੍ਹ ਤੋਂ ਪਹਿਲੀ ਵਾਰ ਵਿਧਾਇਕ ਚੁਣੇ ਗਏ jaswant singh gajjan majra ਨੂੰ ਈਡੀ ਦੇ ਵੱਲੋਂ 6 ਨਵੰਬਰ 2023 ਨੂੰ 40 ਕਰੋੜ ਦੇ ਬੈਂਕ ਧੋਖਾਧੜੀ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਪ ਵਿਧਾਇਕ ਨੂੰ, Aam Aadmi Party ਦੇ ਇਸ ਵਿਧਾਇਕ ਨੂੰ ਬੇਚੈਨੀ ਦੀ ਸ਼ਿਕਾਇਤ ਕਰਨ ਤੋਂ ਬਾਅਦ 11 ਮਈ ਨੂੰ ਹਸਪਤਾਲ ਲਿਜਾਇਆ ਗਿਆ ਸੀ। ਡਾਕਟਰ ਸੌਰਭ ਸ਼ਰਮਾ ਕਾਰਡੀਓਲੋਜਿਸਟ ਵਿਭਾਗ ਦੇ ਮੁਖੀ, ਜਿੱਥੇ ਵਿਧਾਇਕ ਨੂੰ 11 ਮਈ ਤੋਂ 6 ਜੂਨ ਦਰਮਿਆਨ ਦਾਖਲ ਕਰਵਾਇਆ ਗਿਆ ਸੀ। ਦੱਸ ਦਈਏ ਕਿ ਲਗਾਤਾਰ ਡਾਕਟਰਾਂ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਸੀ ਕਿ ਉਹਨਾਂ ਨੂੰ ਇੱਥੇ ਹੋਰ ਜ਼ਿਆਦਾ ਲੰਮਾ ਸਮਾਂ ਰੱਖਣ ਦਾ ਕੋਈ ਆਧਾਰ ਨਹੀਂ ਹੈ। ਇਹ ਕਹਿੰਦੇ ਡਾਕਟਰ ਨਜ਼ਰ ਆਏ ਸੀ। ਭਾਵੇਂ ਕਿ ਇਸ ਮਾਮਲੇ ਦੇ ਵਿੱਚ ਅਜੇ ਤੱਕ ਜੋ ਡਾਕਟਰ ਨੇ, ਕਾਰਡੀਓਲੋਜਿਸਟ ਸੌਰਭ ਸ਼ਰਮਾ ਨੇ, ਉਹਨਾਂ ਦੇ ਨਾਲ ਗੱਲਬਾਤ ਨਹੀਂ ਹੋ ਸਕੀ, ਉਹਨਾਂ ਦਾ ਪੱਖ ਨਹੀਂ ਜਾਣਿਆ ਜਾ ਸਕਿਆ। ਲੇਕਿਨ ਪਤਾ ਲੱਗਿਆ ਕਿ ਕਾਰਡੀਓਲੋਜੀ ਵਿਭਾਗ ਦੇ ਡਾਕਟਰਾਂ ਨੇ ਹਸਪਤਾਲ ਪ੍ਰਸ਼ਾਸਨ ਨੂੰ ਵਿਧਾਇਕ ਦੀ ਛੁੱਟੀ ਯਕੀਨੀ ਬਣਾਉਣ ਲਈ ਕਿਹਾ ਹੈ, ਕਿਉਂਕਿ ਉਹਨਾਂ ਨੂੰ ਜ਼ਿਆਦਾ ਦੇਰ ਤੱਕ ਦਾਖਲ ਰੱਖਣ ਲਈ ਕੋਈ ਮੈਡੀਕਲ ਗਰਾਊਂਡ ਨਹੀਂ। ਇਹ ਕਹਿੰਦੇ ਹੋਏ ਡਾਕਟਰ ਵੀ, ਕਾਰਡੀਓਲੋਜੀ ਵਿਭਾਗ ਦੇ ਡਾਕਟਰ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਨਜ਼ਰ ਆਏ ਸੀ, ਕਹਿੰਦੇ ਹੋਏ ਨਜ਼ਰ ਆਏ ਸੀ ਕਿ ਉਹਨਾਂ ਦੀ ਛੁੱਟੀ ਨੂੰ ਯਕੀਨੀ ਬਣਾਇਆ ਜਾਵੇ। ਦੱਸ ਦਈਏ ਕਿ 11 ਮਈ ਨੂੰ ਬੇਚੈਨੀ ਦੇ ਕਾਰਨ ਉਹ ਦਿਲ ਦੀ ਬਿਮਾਰੀ ਦਾ ਇਲਾਜ ਕਰਵਾਉਣ ਦੇ ਲਈ ਰਜਿੰਦਰਾ ਹਸਪਤਾਲ ਪਹੁੰਚੇ ਸੀ, ਜਿੱਥੇ ਕਿ ਲਗਾਤਾਰ ਉਹ VIP ਸਹੂਲਤਾਂ ਮਾਣ ਰਹੇ ਸੀ ਅਤੇ ਏਸੀ ਦੀ ਠੰਡੀ ਹਵਾ ਖਾ ਰਹੇ ਸੀ, ਜਦੋਂ ਕਿ ਅਦਾਲਤ ਦੇ ਵੱਲੋਂ ਉਹਨਾਂ ਨੂੰ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਜੇਲ੍ਹ ਭੇਜਿਆ ਗਿਆ। ਲੇਕਿਨ ਉਹ ਪਿਛਲੇ ਕਾਫੀ ਲੰਮੇ ਟਾਈਮ ਤੋਂ, ਤਕਰੀਬਨ ਮਹੀਨਾ ਸਵਾ ਮਹੀਨੇ ਤੋਂ ਜੇਲ੍ਹ ਦੇ ਵਿੱਚ ਨਾ ਹੋ ਕੇ ਰਜਿੰਦਰਾ ਹਸਪਤਾਲ ਦੇ ਵਿੱਚ VIP ਸਹੂਲਤਾਂ ਦਾ ਆਨੰਦ ਮਾਣ ਰਹੇ ਸੀ। ਸੋ ਦੱਸ ਦਈਏ ਕਿ ਪਟਿਆਲਾ ਕੇਂਦਰੀ ਜੇਲ੍ਹ ਦੇ ਸੁਪਰਡੈਂਟ ਮਨਜੀਤ ਸਿੰਘ ਸਿੱਧੂ ਨੇ ਦੱਸਿਆ ਕਿ 6 ਜੂਨ ਨੂੰ ਛੁੱਟੀ ਹੋਣ ਤੋਂ ਬਾਅਦ ਵੀ gajjan majra ਜੇਲ੍ਹ ਨਹੀਂ ਪਰਤਿਆ। ਇਸੇ ਵਿਵਾਦ ਦੇ ਵਿਚਕਾਰ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ HS ਰੇਖੀ ਨੇ ਸਿਹਤ ਦੇ ਆਧਾਰ ਤੇ ਆਪਣੇ ਕਾਗਜ਼ਾਤ ਰੱਖੇ ਨੇ। ਅਸਤੀਫਾ ਭਾਵੇਂ ਅਜੇ ਉਹਨਾਂ ਦਾ ਮਨਜ਼ੂਰ ਨਹੀਂ ਹੋਇਆ, ਲੇਕਿਨ ਇਸੇ ਦਰਮਿਆਨ ਹੁਣ ਜੇ ਮਾਫ ਕਰਨਾ, ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਇੱਕ ਤਿੰਨ ਮੈਂਬਰੀ ਪੈਨਲ ਦਾ ਗਠਨ ਕਰ ਦਿੱਤਾ ਗਿਆ, ਜੋ ਇਸ ਪੂਰੇ ਮਾਮਲੇ ਦਾ ਪਤਾ ਲਗਾਏਗਾ। ਸੋ ਨਾਲ ਹੀ ਨਾਲ ਹੁਣ ਇਹਨੇ ਇਹ ਵੀ ਗੱਲ ਕਰ ਦਿੱਤੀ ਹੈ ਵੀ ਅਗਲੀਆਂ ਜੋ ਹਦਾਇਤਾਂ ਨੇ ਉਸ ਵਿੱਚ ਕੈਦੀ ਨੂੰ 7 ਦਿਨ ਤੋਂ ਵੱਧ ਨਹੀਂ ਰੱਖਿਆ ਜਾਏਗਾ ਹਸਪਤਾਲ ਦੇ ਵਿੱਚ। ਜੇਕਰ ਜਿਹੜੇ ਬੋਰਡ ਦੇ ਪੈਨਲ ਦੇ ਮੈਂਬਰ ਹੋਣਗੇ, ਉਹ ਇਜਾਜ਼ਤ ਦਿੰਦੇ ਨੇ, ਤਾਂ ਕੈਦੀ ਨੂੰ VIP ਸਹੂਲਤਾਂ ਨਾ ਦੇ ਕੇ ਉਹਨਾਂ ਨੂੰ ਕੈਦੀਆਂ ਵਾਲੇ ਵਾਰਡ ਦੇ ਵਿੱਚ ਰੱਖਿਆ ਜਾਏਗਾ। ਦੱਸ ਦਈਏ ਕਿ ਮਈ ਦੇ ਵਿੱਚ, 1 ਮਈ ਦੇ ਅਖੀਰ ਦੇ ਵਿੱਚ jaswant singh gajjan majra ਦੀ ਉਸ ਪਟੀਸ਼ਨ ਨੂੰ ਵੀ ਹਾਈ ਕੋਰਟ ਦੇ ਵੱਲੋਂ ਖਾਰਜ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦਿੰਦੇ ਹੋਏ ਦਿਖਾਈ ਦਿੱਤੇ ਸੀ। ਸੋ ਮਈ ਮਹੀਨੇ ਦੇ ਆਖਰ ਦੇ ਵਿੱਚ ਇਸ ਪਟੀਸ਼ਨ ਨੂੰ ਵੀ ਖਾਰਜ ਕਰ ਦਿੱਤਾ ਗਿਆ ਸੀ। ਸੋ ਹੁਣ ਇਸ ਮਾਮਲੇ ਦੇ ਉੱਪਰ ਕਾਰਵਾਈ ਕਰਦੇ ਹੋਏ ਕਿਰਕਰੀ ਹੋਣ ਤੋਂ ਬਾਅਦ, ਕਿਉਂਕਿ ਰਜਿੰਦਰਾ ਹਸਪਤਾਲ ਦੇ ਪ੍ਰਸ਼ਾਸਨ ਦੀ ਇਸ ਮਾਮਲੇ 'ਚ ਬੜੀ ਕਿਰਕਰੀ ਹੋਈ ਸੀ, ਖਬਰਾਂ ਨਸ਼ਰ ਹੋਈਆਂ ਸੀ ਕਿ Aam Aadmi Party ਦੇ MLA ਪਹਿਲਾਂ ਲਗਾਤਾਰ 11 ਮਈ ਤੋਂ 6 ਜੂਨ ਤੱਕ ਕਾਰਡੀਓਲੋਜਿਸਟ ਡਿਪਾਰਟਮੈਂਟ ਦੇ ਵਿੱਚ ਰਹੇ ਸੀ, ਉੱਥੇ ਸਹੂਲਤਾਂ ਦਾ ਆਨੰਦ ਮਾਣ ਰਹੇ ਸੀ। ਜਦੋਂ ਉਹਨਾਂ ਨੂੰ ਉੱਥੋਂ ਛੁੱਟੀ ਦਿੱਤੀ ਗਈ ਤਾਂ ਤੁਰੰਤ ਅਗਲੇ ਦਿਨ ਉਹ 7 ਤਰੀਕ ਨੂੰ ਯੂਰੋਲੋਜੀ ਡਿਪਾਰਟਮੈਂਟ ਦੇ ਵਿੱਚ ਜਾ ਕੇ ਦਾਖਲ ਹੋ ਗਏ ਤੇ ਆਪਣਾ ਇਲਾਜ ਕਰਵਾਉਣ ਲੱਗੇ, ਜਿਸ ਤੋਂ ਬਾਅਦ ਇਹ ਖਬਰਾਂ ਫੈਲਣ ਤੋਂ ਬਾਅਦ ਹੁਣ ਇੱਕ ਪੈਨਲ, ਤਿੰਨ ਮੈਂਬਰੀ ਪੈਨਲ ਦਾ ਜੋ ਗਠਨ ਕੀਤਾ ਗਿਆ ਹੈ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ, ਜੋ ਕਿ ਇਸ ਪੂਰੇ ਮਾਮਲੇ ਦੀ ਹੁਣ ਪਤਾ ਲਗਾਏਗਾ ਕਿ ਆਖਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਰੱਖਣ ਦੀ ਜ਼ਰੂਰਤ ਹੈ ਜਾਂ ਨਹੀਂ। ਪਰ ਇਸ ਦੇ ਸੰਬੰਧ ਦੇ ਵਿੱਚ ਹੁਣ ਨਵੀਆਂ ਹਦਾਇਤਾਂ, ਕੈਦੀਆਂ ਦੇ ਲਈ ਨਵੀਆਂ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ। ਨਵੀਆਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।